कौन सा जानवर है जो कुछ भी हो जाए हमेशा मजे में ही रहता है?
ਐਸਾ ਕੌਣ ਸਾ, ਅਗਰ ਤੁਸੀਂ ਇਹ ਜਾਂ ਜੇ ਤਾਂ ਤੁਸੀਂ ਇਹ ਹੁੰਦਾ ਨਾ ਕਿ ਇਹੋ ਜਿਹਾ ਕਿਹੜਾ ਪ੍ਰਾਣੀ ਹੈ, ਪ੍ਰਾਣੀ ਮਤਲਬ ਜਿਹਦੇ ਅੰਦਰ ਪ੍ਰਾਣ ਹੈ, ਤਾਂ ਫਿਰ ਮੈਂ ਕਹਿੰਦਾ ਮੰਗਲ ਸਿੰਘ।
ਹੂੰ ਹਾਂ, ਜਾਨਵਰ ਦੇ ਵਿੱਚ ਵੀ ਤਾਂ ਪ੍ਰਾਣ ਹੁੰਦੇ ਹੀ ਆ।
ਉਹ ਤੂੰ ਜਾਨਵਰ ਹੈ ਨਾ, ਫਿਰ ਮੈਂ ਜਾਨਵਰ ਤਾਂ ਨਹੀਂ ਹੈ ਨਾ।
ਫਿਰ ਮੈਂ ਥੋ ਇੱਕ ਤਾਂ ਮੈਂ ਤੁਹਾਡੀ ਪ੍ਰੋਬਲਮ ਸੋਲਵ ਕੀਤੀ ਅੱਧੀ ਕੁ, ਵੀ ਐਸਾ ਕੌਣ ਸਾ ਜਾਨਵਰ ਹੈ, ਜੇ ਮੈਂ ਸਿੱਧੀ ਕਹਿ ਦਿੰਦੀ ਐਸੀ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹਦੇ ਵਿੱਚ ਕੁਛ ਵੀ ਹੋ ਜਾਏ।
ਮੈਂ ਉਹੀ ਗੱਲ ਕਰ ਰਿਹਾ, ਜੇ ਤਾਂ ਫਿਰ ਮੈਂ ਆਪਣਾ ਨਾਮ ਲੈਂਦਾ ਮੰਗਲ ਸਿੰਘ, ਕਿਉਂਕਿ ਮੈਂ ਕੁਝ ਵੀ ਹੋ ਜਾ ਮਜ਼ੇ 'ਚ ਰਹਿਣਾ, ਟੈਨਸ਼ਨ ਲੈਂਦੇ ਨਹੀਂ ਆਪਾਂ, ਖੁਸ਼ ਹੀ ਰਹਿੰਦੇ ਹਾਂ।
ਹੂੰ ਬਟ ਫਿਰ ਮੈਂ ਕਹਿੰਦੀ ਨੋ, ਗਲਤ ਜਵਾਬ।
ਹੈਂ? ਅੱਛਾ, ਮੰਗਲ ਸਿੰਘ ਹੈ ਨਹੀਂ, ਖੈਰ ਰੁਕ ਜਾਓ। ऐसा कौन सा जानवर है जो कुछ भी हो जाए मजे में ही रहता है?
ऐसा कौन सा जानवर है फिर भी मजे में ही रहता है?
जानवर ही है पक्का?
पक्का।
हैं?
हम्म
कुछ भी हो जाए मजे 'ਚ ਹੀ ਰਹਿੰਦਾ ਹੈ।
ਹੂੰ
ਮਗਰਮੱਛ।
ਮਗਰਮੱਛ ਕਿਵੇਂ?
ਉਹ ਉੱਦਾਂ ਹੀ ਕਿਹਾ ਤਾ, ਇਹ ਦਾ ਜਵਾਬ ਇੰਗਲਿਸ਼ ਉਂਗਲਿਸ਼ ਤਾਂ ਨਹੀਂ, ਪੱਕਾ ਜਾਨਵਰ ਹੀ ਹੈ।
ਨਾਰਮਲ ਜਾਨਵਰ ਹੈ, ਮੈਂ ਤੁਹਾਨੂੰ ਇੰਨੇ ਹਿੰਟ ਦੇ ਸਕਦੀ ਹਾਂ, ਇੱਕ ਨਾਰਮਲ ਜਿਹਾ ਦੱਸ ਸਕਦੀ।
ਮਜ਼ੇ, ਇਹੋ ਜਿਹਾ ਕੌਣ ਸਾ ਜਾਨਵਰ ਹੈ ਕੁਛ ਵੀ ਹੋ ਜਾਏ ਮਜ਼ੇ ਵਿੱਚ, ਮਜ਼ੇ ਦੇ ਵਿੱਚ ਹੀ ਰਹਿੰਦਾ। ਮਜ਼ੇ ਮੱਜੇ ਮਜ਼ੇ ਮਜ਼ੇ ਦਾ ਮਤਲਬ ਹੁੰਦਾ ਮਸਤੀ, ਮਜ਼ੇ।
ਹੂੰ
ਇਹ ਕੋਈ ਸਵਾਲ ਤਾਂ ਨਹੀਂ ਉਲਝਾਉਣ ਦੀ ਕੋਸ਼ਿਸ਼ ਕੀਤੀ? ਮਜ਼ੇ, ਰੁਕ ਜਾਓ, ਖੜ ਜਾਓ ਖੜ ਜਾਓ ਖੜ ਜਾਓ।
ਉਲਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਇਹ ਵੀ ਤੁਹਾਨੂੰ ਦੱਸ ਦਿੰਦੇ ਹੈਗੇ।
ਮਜ਼ੇ ਦੇ ਮਜ਼ੇ ਦੇ ਵਿੱਚ ਮਜ਼ਾ, ਮੱਝ ਦੇ ਵਿੱਚ ਮਜ਼ੇ, ਮੱਝ ਤਾਂ ਨਹੀਂ ਹੋ ਗਿਆ ਮਜ਼ਾ।
ਤੁਸੀਂ ਵੀ ਕਰੋ ਕਮੈਂਟ ਫਟਾਫਟ।
ਕਿਹੜਾ ਜਾਨਵਰ ਹੈ ਜਿਹੜਾ ਮਜ਼ੇ ਦੇ ਵਿੱਚ
कुछ भी हो जाए बट वो जानवर है जो मज़े में ही रहता है। जल्दी से कमेंट करो।
ਮੋਜੇ ਮੇਂ ਹੀ ਰਹਿਤਾ ਹੈ? ਮੋਜੇ ਮੇਂ, ਮੋਜ ਨਹੀਂ, ਮੱਜੇ, ਮਜ਼ੇ ਦੇ ਵਿੱਚ ਕਿਹੜਾ ਜਾਨਵਰ ਰਹਿੰਦਾ ਹੈ?
मज़े। ਬਤਾਓ, ਹੁਣ ਨਾ ਕਹਿ ਦਿਓ ਮੰਗਲ ਸਿੰਘ।
ਉਹ ਜਾਨਵਰ ਮਤਲਬ ਖੁਸ਼ ਰਹਿੰਦਾ ਹਮੇਸ਼ਾ ਜਾਂ ਮਜ਼ੇ ਦੇ ਅੰਦਰ ਰਹਿੰਦਾ ਹੈ?
ਹੂੰ ਨਹੀਂ, ਮਤਲਬ ਕਿ ਉਹਦੇ ਕੋਲ ਇੱਕ ਇੱਦਾਂ ਦੀ ਚੀਜ਼ ਹੈਗੀ ਜਿਹੜੀ ਕਿ ਇਹ ਕੁਐਸਚਨ ਨੂੰ ਸੋਲਵ ਕਰਦੀ ਹੈਗੀ। ਉਹ ਜਾਨਵਰ ਕੋਲ ਇੱਕ ਇਹੋ ਜਿਹੀ ਚੀਜ਼ ਆ। ਇਹਦਾ ਆਨਸਰ ਆ ਜਿਹੜਾ ਇੱਥੇ ਬਹੁਤ ਹੀ ਨਾਰਮਲ ਆ, ਬਟ ਜਿਹੜੀ ਅੱਗੇ ਆਪਾਂ ਐਕਸਪਲੇਨ ਕਰਾਂਗੇ ਉਹ ਚੀਜ਼ ਆ, ਜਿਹੜਾ ਉਹ ਵਰਡ ਆ ਉਹ ਇੰਗਲਿਸ਼ ਵਿੱਚ ਆਊਗਾ। ਬੋਲ ਦੀਜੀਏ, ਹਮ ਹਾਰ ਗਏ।
ਇਹ ਇਹ ਇਹੋ ਜਿਹਾ ਕੁਐਸਚਨ ਲੈ ਕੇ ਆ ਰਹੀ ਹੈ ਹੁਣ ਜਿਹਦਾ ਮੈਂ ਜਵਾਬ ਨਹੀਂ ਦੇ ਪਾ ਰਿਹਾ, ਲਗਾਤਾਰ ਹੀ ਮੈਂ ਹਾਰਦਾ ਜਾ ਰਿਹਾ। ਕੋਈ ਗੱਲ ਨਹੀਂ ਮੈਡਮ, ਕੋਈ ਗੱਲ ਨਹੀਂ, ਸਾਡੀ ਵੀ ਵਾਰੀ ਆਊਗੀ, ਚਿੰਤਾ ਨਾ ਕਰੋ।
ਜ਼ਰੂਰ, ਮੈਂ ਤਾਂ ਕਹਿੰਦੀ ਆਵੇ।
ਠੀਕ ਹੈ। ਦੇਖੋ ਇੰਨੀ ਜ਼ਿਆਦਾ ਮਤਲਬ ਇਹਦੀ ਸਵਾਲ ਥੋੜ੍ਹੇ ਗਰਮੀ ਆਉਣ ਲੱਗ ਪਈ, ਮੈਂ ਤਾਂ ਹੱਥ ਹੀ ਬਾਹਰ ਕੱਢ ਲਿਆ, ਐਂ ਰੱਖਿਆ ਹੁੰਦਾ ਸੀ ਨਾ, ਹੁਣ ਬਾਹਰ ਹੀ ਕੱਢ ਲਿਆ ਵੀ ਠੰਡ ਹੁਣ ਗਾਇਬ ਕਰਤੀ ਇਹਨੇ।
ਉਹ ਵੀ ਮੈਂ ਤਾਂ ਕਢਵਾਏ ਨੇ ਨਾ, ਮਹਾ ਕੀ ਆਏ ਵਾਰ ਐਂ ਖੜੇ ਰਹਿੰਦੇ ਹੋਗੇ ਹੱਥਾਂ ਜੇਬ ਜੇਬ 'ਚ ਪਾਏ।
ਚਲੋ, ਇਹੋ ਜਿਹਾ ਕਿਹੜਾ ਜਾਨਵਰ ਹੈ ਜਿਹੜਾ ਕੁਝ ਵੀ ਹੋ ਜੇ ਬਟ ਮਜ਼ੇ ਦੇ ਵਿੱਚ ਹੀ ਰਹਿੰਦਾ? ਕੁਝ ਵੀ।
ਕਿਸੇ ਜਾਨਵਰ ਦਾ ਨਾਮ ਤਾਂ ਲਓ ਨਾ, ਕੀ ਪਤਾ ਤੁੱਕਾ ਹੀ ਲੱਗ ਜੇ।
ਉਹ ਜਾਨਵਰ ਅ- ਸਾਡੇ ਘਰ ਹੈ ਉਹ ਜਾਨਵਰ?
ਤੁਹਾਡੇ ਘਰ ਕਿਉਂ ਸਾਰੇ, ਤੁਸੀਂ ਚਿੜੀਆ ਘਰ ਖੋਲਿਆ ਹੋਇਆ ਜਿਹੜਾ ਕਿ ਤੁਹਾਡੇ ਸਾਰੇ ਸਭ ਜਾਨਵਰ ਆ ਜਾਣਗੇ।
ਅੱਛਾ, ਮੈਂ ਉਹ ਜਾਨਵਰ ਦੇਖਿਆ, ਆਪਾਂ ਗਏ ਆ ਚਿੜੀਆ ਘਰ, ਉਹ ਜਾਨਵਰ ਦੇਖਿਆ ਕਦੀ?
ਇੱਕ ਵਾਰ ਆਪਾਂ ਉਹ ਜਾਨਵਰ ਦੇਖਿਆ ਤੇ ਉੱਥੇ ਆਪਾਂ ਲਾਈਵ ਕਰਨ ਤੋਂ ਪਹਿਲਾਂ ਦੇਖਿਆ ਗਾ ਤੇ ਬਹੁਤ ਹੀ ਹੈਰਾਨੀਜਨਕ ਸੀ ਕਿ ਉਹ ਫਟਾਫਟ ਲੰਘ ਵੀ ਗਿਆ।
ਉਹ ਪਤਾ ਲੱਗ ਗਿਆ, ਪਤਾ ਲੱਗ ਗਿਆ, ਪਤਾ ਲੱਗ ਗਿਆ, ਪਤਾ ਲੱਗ ਗਿਆ,
ਬਤਾਓ।
ਲੇਕਿਨ ਮੈਨੂੰ ਐਕਸਪਲੇਨ ਨਹੀਂ ਕੀਤਾ ਜਾਣਾ।
ਐਕਸਪਲੇਨ ਮੈਂ ਕਰ ਦੂੰ, ਤੁਸੀਂ ਜਵਾਬ ਤਾਂ ਦਿਓ।
ਇਹ ਜਵਾਬ ਹੈ ਸੱਪ।
ਹੂੰ ਸੱਪ। ਹੁਣ ਐਕਸਪਲੇਨ ਸੁਣੋ।
ਹਾਂਜੀ।
ऐसा कौन सा जानवर है जो कुछ भी हो जाए मजे में रहता है?
ਮਜ਼ੇ।
ਸੱਪ। ਸੱਪ ਕੋਲ ਫਨ ਹੁੰਦਾ।
ਉਹ ਫਨ।
ਸੋ ਸਿੰਪਲ ਹੀ ਜਵਾਬ ਹੈ, ਸੱਪ ਕੋਲ ਫਨ ਹੁੰਦਾ, ਉਹ ਮਜ਼ੇ 'ਚ ਰਹਿੰਦਾ ਹੈਗਾ।
ਓਏ ਕਿੱਥੋਂ ਲੈ ਕੇ ਆ ਰਹੀ ਹੈ ਇਹ, ਕਿੱਥੋਂ ਲੈ ਕੇ ਆ ਰਹੀ ਹੈ?
ਮਾਈਂਡ ਹੈ,
ਸੋਚਣ ਵਾਲੀ ਗੱਲ ਹੈ, ਲੈ ਕਿੱਥੋਂ ਆ ਰਹੀ ਹੈ ਤੂੰ?
ਮਾਈਂਡ ਹੈ,
ਬਈ ਨੇਹਾ ਦੇ ਲਈ ਇੱਕ ਲਾਈਕ ਤਾਂ ਬਣਦਾ ਹੀ ਹੈ ਯਾਰ, ਬੜੀ ਮਿਹਨਤ ਕਰ ਰਹੀ ਹੈ ਨੇਹਾ। ਅਜੀਬ ਜਿਹੀ ਮਤਲਬ ਕੁਐਸਚਨ ਲੈ ਕੇ ਆ ਰਹੀ ਹੈ। ਕੁਝ ਵੀ ਹੋ ਜਾਏ ਸੱਪ ਫਨ ਦੇ ਵਿੱਚ ਹੀ ਰਹਿੰਦਾ, ਮਤਲਬ ਫਨ ਉਹਦੇ ਕੋਲ ਫਨ ਹੁੰਦਾ ਹੈ, ਤਾਂ ਕਰਕੇ ਮਜ਼ੇ ਵਿੱਚ ਰਹਿੰਦਾ ਹੈ।
ਕਿਉਂਕਿ ਉਹਦੇ ਕੋਲ ਫਨ ਹੁੰਦਾ ਹੀ ਹੈ ਐਨੀ ਟਾਈਮ। हाँ, कुत्ते फरवरी की ज़्यादा फरवरी के बजाय जनवरी में ज़्यादा क्यों भौंकते हैं?
ਕਿਉਂਕਿ ਕੁੱਤਿਆਂ ਨੂੰ ਜਨਵਰੀ 'ਚ ਠੰਡ ਜ਼ਿਆਦਾ ਲੱਗਦੀ ਹੈ,
ਫਰਵਰੀ 'ਚ ਕੀ ਹੁੰਦੀ ਨਹੀਂ? ਫਰਵਰੀ 'ਚ ਵੀ ਹੁੰਦੀ ਆ, ਮਾਰਚ ਤੱਕ ਠੰਡ ਰਹਿੰਦੀ ਹੈ ਬਾਈ।
ਘੱਟ ਜਾਂਦੀ ਹੈ ਨਾ ਤਾਂ ਕਰਕੇ। ਨਹੀਂ, ਘੱਟ ਹੁੰਦੀ ਹੈ, ਜਨਵਰੀ ਦੀ ਠੰਡ ਜ਼ਿਆਦਾ ਹੁੰਦੀ ਹੈ, ਤਾਂ ਕਰਕੇ ਜ਼ਿਆਦਾ ਭੌਂਕਦੇ ਨੇ। ਠੰਡ ਲੱਗ ਜਾਂਦੀ ਕਹਿੰਦੇ ਉਹ
ਮੈਨੂੰ ਤਾਂ ਉਦੋਂ ਹੁੰਦੀ ਆ। ਕੀ ਜਵਾਬ ਆ? ਪੱਕਾ ਪੱਕਾ ਦੱਸੋ ਇੱਕ ਵਾਰ ਜਲਦੀ ਜਲਦੀ।
ਠੰਡ ਜ਼ਿਆਦਾ ਹੁੰਦੀ ਹੈ।
ਠੰਡ ਹੁੰਦੀ ਆ, ਠੰਡਾ ਜਵਾਬ।
ਖੜ ਜਾ, ਕੁੱਤੇ,
ਕੁੱਤੇ ਫਰਵਰੀ ਦੀ ਬਜਾਏ ਜਨਵਰੀ ਵਿੱਚ ਜ਼ਿਆਦਾ ਕਿਉਂ ਭੌਂਕਦੇ ਨੇ?
ਹਾਂ ਕੁੱਤੇ ਤੋਂ ਮੈਨੂੰ ਯਾਦ ਆਇਆ, ਪਹਿਲੇ ਫਿਲਮਾਂ ਦੇ ਨਾਮ ਹੁੰਦੇ ਸੀਗੇ, ਤੁਹਾਨੂੰ ਨਹੀਂ ਤੁਹਾਨੂੰ ਪਤਾ, ਪਹਿਲੇ ਫਿਲਮਾਂ ਦੇ ਨਾਮ ਹੁੰਦੇ ਸੀਗੇ, ਕੀ ਹੁੰਦੇ ਸੀਗੇ? ਜੱਟ ਦਾ ਗੰਡਾਸਾ, ਬਦਲਾ ਜੱਟੀ ਦਾ, ਹਨਾ, ਇਹ ਉਹ ਵਗੈਰਾ ਤੱਕ ਖੜਕਵੇਂ ਨਾਮ ਹੁੰਦੇ।
ਹੂੰ ਹੂੰ ਖੜਕਮੇ ਇਹ ਨਾਮ ਹੁੰਦੇ ਸੀਗੇ।
ਹੁਣ ਪਤਾ ਨਾਮ ਕਿੱਦਾਂ ਦੇ ਆ ਰਹੇ ਨੇ? ਕੁੱਤੇ,
ਰਸਮਲਾਈ, ਲੱਡੂ, ਉਹ ਕਿਹੜੀ ਸੀ ਇੱਕ, ਲੌਂਗ ਇਲਾਇਚੀ ਵਨ, ਲੌਂਗ ਇਲਾਇਚੀ ਟੂ।
ਉਹ ਲੌਂਗ ਇਲਾਇਚੀ, ਹੋਰ ਇੱਕ ਹੋਰ ਵੀ ਆਈ ਸੀ ਛੋਲੇ ਭਟੂਰੇ,
ਹਾਂ, ਛੋਲੇ ਭਟੂਰੇ, ਚਾਹ ਪੱਤੀ ਵੀ ਆ ਜੂਗੀ ਇੱਕ ਅੱਧੇ ਦਿਨ ਤੱਕ।
ਚਾਹ ਪੱਤੀ ਵੀ ਆ ਜਾਊਗੀ, ਚੀਨੀ ਤਾਂ ਹੈ ਹੀ ਹੈ।
ਹਾਂ,
ਪਤਾ ਨਹੀਂ, ਮੈਂ ਤਾਂ ਆਪ ਹੈਰਾਨ ਫਿਲਮਾਂ ਦੇ ਨਾਮ ਹੁਣ ਕਿੱਦਾਂ ਦੇ ਆਉਣ ਲੱਗ ਪਏ ਹੈ।
ਚਲੋ ਛੱਡੋ, ਆਪਣੇ ਕੁਐਸਚਨ ਵੱਲ ਆਓ।
ਹਾਂਜੀ, ਮੈਂ ਕਿੱਥੇ ਸੀਗਾ? ਆਹ ਕੁੱਤੇ ਵਾਲਾ,
ਕੁੱਤਿਆਂ ਕੋਲ ਸੀਗੇ, ਕੁੱਤਿਆਂ ਕੋਲ ਪਹੁੰਚੇ ਸੀਗੇ, ਉਹਨਾਂ ਰੋਟੀ ਪਾਣ ਲੱਗੇ ਸੀਗੇ ਪਰ ਮੁੜ ਕੇ ਆ ਗਏ।
ਓਕੇ।
ਪਹੁੰਚ ਜੇ।
ਕੁੱਤੇ ਜਿਹੜੇ ਨੇ ਉਹ ਜਨਵਰੀ ਦੀ ਬਜਾਏ ਫਰਵਰੀ 'ਚ ਘੱਟ ਭੌਂਕਦੇ ਨੇ, ਜਨਵਰੀ ਜ਼ਿਆਦਾ ਭੌਂਕਦੇ ਨੇ।
ਫਰਵਰੀ ਦੀ ਬਜਾਏ ਜਨਵਰੀ 'ਚ ਵੱਧ ਕਿਉਂ ਭੌਂਕਦੇ ਨੇ?
ਦੇਖੋ ਦੋ ਕਾਰਨ ਹੋ ਸਕਦੇ ਨੇ, ਇੱਕ ਤਾਂ ਉਹਨਾਂ ਨੂੰ ਠੰਡ ਲੱਗਦੀ ਹੈ, ਦੂਜਾ ਇਹ ਕਿ ਜਨਵਰੀ 'ਚ ਇਕੱਤੀ ਦਿਨ ਹੁੰਦਾ ਹੈ ਤੇ ਫਰਵਰੀ 'ਚ ਅਠਾਈ ਦਿਨ ਹੁੰਦੇ ਨੇ।
ਹੂੰ ਬਿਲਕੁਲ
ਸਹੀ,
ਸਹੀ ਹੈ।
ਕਿਆ ਬਾਤ ਹੈ, ਮੰਗਲ ਸਿੰਘ ਛਾ ਗਿਆ। ਅਠਾਈ ਦਿਨ ਹੁੰਦੇ ਨੇ, ਫਰਵਰੀ 'ਚ ਘੱਟ ਹੀ ਭੌਂਕਣਗੇ, ਬਾਕੀ ਠੰਡ ਜ਼ਿਆਦਾ ਲੱਗਦੀ ਹੈ ਸਰਦੀ 'ਚ, ਜਨਵਰੀ 'ਚ ਇਸ ਕਰਕੇ ਜ਼ਿਆਦਾ ਭੌਂਕਦੇ ਨੇ।
ਹੂੰ ਨਹੀਂ, ਠੰਡ ਵਾਲਾ ਨਹੀਂ ਹੈਗਾ, ਬਟ ਆ ਜਿਹੜਾ ਦਿਨਾਂ ਵਾਲਾ ਗਾ ਇਹ ਸਹੀ ਹੈਗਾ।
ਚਲੋ ਮੰਨ ਲੈਂਦੇ ਹਾਂ ਭਾਈ, ਠੀਕ ਹੈ ਜੀ। ਸੋ ਤੁਹਾਡੇ ਸਾਹਮਣੇ ਕੋਈ ਹੋਰ ਜਵਾਬ ਬੰਦਾ ਦੱਸ ਸਕਦਾ ਕਮੈਂਟ ਰਾਹੀਂ।
ਨੈਕਸਟ।
ਨੇਹਾ ਦੇ ਡੈਡੀ ਜੀ ਟਰੱਕ ਲੈ ਕੇ ਗਏ ਦਿੱਲੀ। ਟਰੱਕ ਦੀ ਜਿਹੜੀ ਐਵਰੇਜ ਹੈ ਉਹ ਚਾਰ ਕਿਲੋਮੀਟਰ ਹੈ, ਮਤਲਬ ਕਿ ਇੱਕ ਲੀਟਰ ਤੇ ਉਹ ਚਾਰ ਕਿਲੋਮੀਟਰ ਚੱਲਦਾ, ਤੇ ਇਹਦੇ ਡੈਡੀ ਜੀ ਢਾਈ ਸੌ ਕਿਲੋਮੀਟਰ ਗਏ ਨੇ।
ਹੂੰ ਜੀ, ਹਾਂਜੀ ਜੀ
ਜਿਹੜਾ ਡੀਜ਼ਲ ਦਾ ਰੇਟ ਹੈ ਉਹ ਪਚਾਸੀ ਰੁਪਏ ਪੰਜਾਹ ਪੈਸੇ ਹੈ, ਪਚਾਸੀ ਰੁਪਏ ਪੰਜਾਹ ਪੈਸਾ।
ਜੀ
ਤੁਸੀਂ ਇਹ ਦੱਸਣਾ ਹੈ ਕਿ ਇਹਨਾਂ ਨੂੰ ਸੰਗਰੂਰ ਤੋਂ ਲੈ ਕੇ ਦਿੱਲੀ ਤੱਕ, ਜੋ ਕਿ ਢਾਈ ਸੌ ਕਿਲੋਮੀਟਰ ਦੂਰੀ ਬਣਦੀ ਹੈ, ਇਹਨਾਂ ਦਾ ਕਿੰਨਾ ਖਰਚਾ ਆਇਆ ਡੀਜ਼ਲ ਦਾ।
ਜੀ, ਡੀਜ਼ਲ ਦਾ ਖਰਚਾ ਜਿਹੜਾ ਤੁਸੀਂ ਉਹ ਕਮੈਂਟ ਕਰਕੇ ਦੱਸਣਾ ਗਾ।
ਮੈਂ ਤੁਹਾਨੂੰ ਦੇਖੋ ਹਿੰਟ ਦੇਤਾ ਕਿ ਢਾਈ ਸੌ ਕਿਲੋਮੀਟਰ ਦੂਰ ਗਏ ਨੇ, ਚਾਰ ਕਿਲੋਮੀਟਰ ਦੀ ਐਵਰੇਜ ਹੈ, ਯਾਨੀ ਕਿ ਇੱਕ ਲੀਟਰ ਤੇ ਚਾਰ ਕਿਲੋਮੀਟਰ ਚੱਲਦਾ ਇਹਨਾਂ ਦਾ ਟਰੱਕ, ਠੀਕ ਹੈ ਨਾ ਜੀ।
ਹੂੰ ਜੀ
ਤੇ ਜਿਹੜਾ ਡੀਜ਼ਲ ਦਾ ਰੇਟ ਹੈ ਨਾ ਜੀ ਉਹ ਪਚਾਸੀ ਰੁਪਏ ਪੰਜਾਹ ਪੈਸੇ ਹੈ।
ਹੂੰ
ਤੁਸੀਂ ਇਹ ਦੱਸਣਾ ਹੈ ਕਿ ਦਿੱਲੀ ਤੱਕ ਦਾ ਸਫ਼ਰ ਜਿਹੜਾ ਹੈ ਕਿੰਨੇ ਪੈਸੇ ਦੇ ਵਿੱਚ ਤੈਅ ਹੋਇਆ, ਕਿੰਨੇ ਪੈਸੇ ਦਾ ਡੀਜ਼ਲ ਜਿਹੜਾ ਹੈ ਪਿਆ।
ਹੂੰ ਜਿਹੜੇ ਟਰੱਕ ਵਗੈਰਾ ਜਾਂ ਗੱਡੀ ਗੁੱਡੀ ਚਲਾਉਂਦੇ ਨੇ, ਉਹ ਤਾਂ ਮਿੰਟੋ ਮਿੰਟ ਜਵਾਬ ਦੇ ਦੇਣਗੇ, ਕਿਉਂਕਿ ਉਹਨਾਂ ਦਾ ਡੇਲੀ ਦਾ ਕੰਮ ਆ।
ਡੇਲੀ ਦਾ ਕੰਮ ਹੈ। ਸੋ ਕਮੈਂਟ ਰਾਹੀਂ ਜਵਾਬ ਜ਼ਰੂਰ ਦਿਓ। ਜਿਹੜੇ ਸਹੀ ਜਵਾਬ ਦੇਣਗੇ ਸਭ ਤੋਂ ਪਹਿਲਾਂ, ਉਹਨਾਂ ਦਾ ਨਾਮ ਅਸੀਂ ਆਪਣੀ ਅਗਲੀ ਵੀਡੀਓ ਵਿੱਚ ਮੈਂਸ਼ਨ ਕਰਾਂਗੇ, ਠੀਕ ਹੈ ਨਾ ਜੀ?
ਜੀ।
ਔਰ ਜਵਾਬ ਦੇ ਨਾਲ ਆਪਣੇ ਪਿੰਡ ਦਾ ਨਾਮ ਲਿਖਣਾ ਬਿਲਕੁਲ ਵੀ ਨਾ ਭੁੱਲਿਓ।
ਹੁਣ ਤੁਸੀਂ ਮੈਨੂੰ ਪੰਜ ਇੱਦਾਂ ਦੀਆਂ ਫਿਲਮਾਂ ਦੇ ਨਾਮ ਦੱਸੋ ਜਿਨ੍ਹਾਂ ਵਿੱਚ ਜੱਟੀ ਵਰਡ ਆਂਦਾ ਹੋਵੇ। ਇਹ ਫਿਲਮਾਂ ਕੋਈ ਵੀ ਇਹ ਫਿਲਮਾਂ ਤੁਸੀਂ ਕੋਈ ਵੀ ਦੱਸ ਸਕਦੇ ਹੋ, ਨਵੀਆਂ ਪੁਰਾਣੀਆਂ ਮਿਕਸ ਕਰਕੇ, ਉਹ ਤੁਹਾਡੇ ਤੇ ਡਿਪੈਂਡ ਕਰਦਾ।
ਇਹ ਧੱਕਾ ਹੈ, ਇਹ ਪੂਰਾ ਧੱਕਾ ਹੈ। ਜੱਟੀ ਨਾਮ ਤੋਂ ਕਿਹੜੀ ਫਿਲਮ ਹੈ?
ਬਹੁਤ ਨੇ।
ਬਦਲਾ ਜੱਟੀ ਦਾ।
ਓਕੇ, ਇੱਕ।
ਬਦਲਾ ਜੱਟੀ ਦਾ।
ਹੂੰ ਹੋਰ?
ਇੱਕ ਮਿੰਟ, ਲਲਕਾਰਾ ਜੱਟੀ ਦਾ
ਠੀਕ ਹੈ ਜੀ, ਦੋ ਹੋ ਗਈਆਂ। ਹਜੇ ਤਾਂ ਕਹਿੰਦੇ ਸੀ ਕਿਹੜੇ ਨੇ ਜੱਟੀ ਨਾਮ ਤੋਂ।
ਆ ਗਿਆ ਦਿਮਾਗ 'ਚ। ਇੱਕ ਜੱਟੀ ਫਿਲਮ ਵੀ ਸੀ, ਜੱਟੀ, ਕੱਲੀ ਜੱਟੀ ਹੈ।
ਦੋ ਬਿਲਕੁਲ ਹੈਗੀ ਹੈ ਜੀ। ਹਾਂਜੀ, ਹੈਗੀ ਹੈ, ਤਿੰਨ।
ਕਰ ਜਾ
ਅੱਗੇ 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 ਅੱਗੇ।
ਕਰ ਜਾ।
ਤੁਸੀਂ ਵੀ ਕਰੋ ਜਲਦੀ ਜਲਦੀ ਕਮੈਂਟ।
ਮੈਂ ਜੱਟੀ ਪੰਜਾਬ ਦੀ।
ਹਾਂਜੀ, ਚਾਰ।
ਮੈਂ ਦੇਤਾ ਜਵਾਬ, ਇੱਕ ਰਹਿ ਗਿਆ।
ਇੱਕ।
ਕਰ ਜਾ। ਮੈਂ ਜੱਟੀ ਪੰਜਾਬ ਦੀ, ਲਲਕਾਰਾ ਜੱਟੀ ਦਾ, ਬਦਲਾ ਜੱਟੀ ਦਾ, ਜੱਟੀ ਔਰ ਇੱਕ ਰਹਿ ਗਿਆ।
ਹੂੰ ਜਲਦੀ।
ਜੱਟੀ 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 ਜੱਟੀ।
ਟੈਨ,
ਕਰ ਜਾ, ਸੋਚਣ ਤਾਂ ਦੇ। ਅੱਛਾ, ਦਸ ਨੌਂ ਪਹਿਲੇ ਕਰ ਦਿੰਦੀ ਆ, ਔਖੇ ਸਵਾਲ ਲੈ ਕੇ ਆਈ ਆ।
ਨਾਈਨ। ਔਖਾ ਕੋਈ ਨਹੀਂ, ਤੁਹਾਡੇ ਨਾਲ ਰਿਲੇਟਡ ਹੀ ਨੇਗੇ। ਪੂਰਾ ਇੰਜੋਏ ਕਰਕੇ ਦੱਸੋ ਤੁਸੀਂ ਤਾਂ,
ਨਹੀਂ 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 ਨਹੀਂ, ਇਹ ਇੰਜੋਏ ਨਹੀਂ ਮੈਡਮ ਜੀ, ਇਹ ਔਖੇ ਸਵਾਲ ਨੇ ਤੁਹਾਡੇ।
ਪੂਰਾ ਇੰਜੋਏ ਹੋ ਹੋ ਕੇ ਦੱਸੋ ਤੁਸੀਂ। ਇੱਕ ਤਾਂ ਐਂਟਰਟੇਨਮੈਂਟ ਕਰੋ ਇਹਨਾਂ ਦਾ। ਕਹਿੰਦੇ ਨੇ ਮੈਨੂੰ ਫਿਲਮਾਂ ਦਾ ਪੁੱਛੋ, ਫਿਲਮਾਂ ਦਾ ਪੁੱਛੋ, ਅੱਜ ਪੁੱਛ ਰਹੀ ਹੈਗੀ।
ਬਦਲਾ ਜੱਟੀ ਦਾ, ਲਲਕਾਰਾ ਜੱਟੀ ਦਾ, ਮੈਂ ਜੱਟੀ ਪੰਜਾਬ ਦੀ, ਜੱਟੀ ਫਿਲਮ ਵੀ ਹੈਗੀ ਹੈ ਇੱਕ।
ਹੂੰ ਹਾਂਜੀ, ਚਾਰ ਹੋ ਗਏ।
I think ਜੱਟੀ ਫਿਲਮ ਜਿਹੜੀ ਉਹ ਪਾਕਿਸਤਾਨ ਹੀ ਸ਼ਾਇਦ, ਬਾਕੀ ਕਨਫਰਮ ਨਹੀਂ ਹੈਗੀ।
ਹੂੰ ਇੱਕ ਰਹਿ ਗਿਆ,
ਇੱਕ ਹੋਰ ਫਿਲਮ ਸੀ ਜੱਟੀ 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 ਤਾਂ ਕਈ ਫਿਲਮਾਂ ਨੇ। ਦੱਸੋ ਯਾਰ ਕਮੈਂਟ ਕਰਕੇ, ਮੈਂ ਇੱਥੇ ਉਲਝ ਰਿਹਾ, ਆਖਰੀ ਫਿਲਮ ਰਹਿ ਗਈ।
ਇੱਕ ਫਿਲਮ ਰਹਿ ਗਈ, ਜਲਦੀ ਜਲਦੀ ਕਮੈਂਟ ਕਰੋ ਕਿਹੜੀ ਹੈਗੀ।
ਬਦਲਾ ਜੱਟੀ ਦਾ, ਲਲਕਾਰਾ ਜੱਟੀ ਦਾ।
ਕੋਈ ਵੀ ਦੱਸ ਸਕਦੇ ਹੋ, ਨਵੀਂ ਪੁਰਾਣੀ।
ਜੇ ਜੱਟ ਦਾ ਗੰਡਾਸਾ ਤਾਂ ਜੱਟੀ ਦਾ ਵੀ ਗੰਡਾਸਾ ਹੋਊਗਾ।
ਨਹੀਂ ਹੈਗਾ ਜੱਟੀ ਦਾ ਗੰਡਾਸਾ।
ਨਹੀਂ, ਖੜ ਜਾ ਫਿਰ। ਜੱਟੀ ਦੀ ਮਧਾਣੀ,
ਹਾਂ, ਉਹੀ ਮਧਾਣੀ ਫਿਲਮ ਤਾਂ ਹੈਗੀ ਆ, ਬਟ ਜੱਟੀ ਦੀ ਮਧਾਣੀ ਨਹੀਂ ਹੈਗੀ।
ਇਹ ਖੜ ਜਾ। ਜੱਟੀ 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 ਜੱਟੀ, ਮੁਕਾਬਲਾ ਜੱਟੀ ਦਾ,
ਹੂੰ ਹੂੰ ਸ਼ੁਕਰ ਆ, ਇੰਨਾ ਦਿਮਾਗ ਤੇ ਜ਼ੋਰ ਪਾਇਆ, ਮੈਨੂੰ ਤਾਂ ਡਰ ਸੀ ਕਿ ਤੈਨੂੰ ਨਾ ਗਿਰ ਜਾਣਾ।
ਮੇਰੇ ਮਿੱਤਰ ਦੀ ਫਿਲਮ ਹੈ ਸ਼ਾਇਦ।
ਬਿਲਕੁਲ ਸਹੀ ਆ, ਹਾਂਜੀ, ਬਿਲਕੁਲ ਸਹੀ ਆ।
ਠੀਕ ਹੈ, ਪੱਕਾ?
ਹਾਂਜੀ, ਪੰਜ ਪੂਰੇ ਹੋ।
ਅਰੇ ਕਿਆ ਬਾਤ ਹੈ, ਛਾ ਗਿਆ ਮੰਗਲ ਸਿੰਘ ਜੀ, ਮੁਕਾਬਲਾ ਜੱਟੀ ਦਾ। ਸੋ ਮੈਂ ਆਪਣੇ ਹਿਸਾਬ ਨਾਲ ਕਮੈਂਟ ਜਿਹੜੇ ਜਵਾਬ ਦਿੱਤੇ ਨੇ ਤੇ ਤੁਸੀਂ ਆਪਣੇ ਹਿਸਾਬ ਨਾਲ ਜਵਾਬ ਦੇ ਸਕਦੇ ਹੋ, ਕਿਉਂਕਿ ਫਿਲਮਾਂ ਤਾਂ ਬਹੁਤ ਹੋਣਗੇ, ਜਿਹੜੇ ਮੈਨੂੰ ਪੰਜ ਯਾਦ ਸੀ ਮੈਂ ਦੱਸਤਾ।
ਤੁਸੀਂ ਆਪਣੇ ਹਿਸਾਬ ਨਾਲ ਕਮੈਂਟ ਕਰਕੇ ਜਵਾਬ ਦਿਓ ਜੀ। ਹਾਂਜੀ, ਤੇ ਕਮੈਂਟ ਦੇ ਨਾਲ ਨਾਲ ਆਪਣਾ ਨਾਮ ਵੀ।
ਨੇਹਾ ਜੀ, ਪਹਿਲੇ ਟਫ ਕੁਐਸਚਨ ਲੈ ਕੇ ਆਏ ਹੋ ਤੁਸੀਂ ਬਹੁਤ ਜ਼ਿਆਦਾ ਜੀ।
Thank you so much.
ਮੇਰੇ ਵੱਲੋਂ ਤੁਹਾਨੂੰ ਇੱਕ ਲਾਈਕ ਬਣਦਾ, ਤੁਸੀਂ ਵੀ ਕਰੋ ਯਾਰ ਲਾਈਕ।
ਹੂੰ
ਬੜੇ ਅੱਜ ਨੇਹਾ ਜੀ ਨੇ ਟਫ ਜਿਹੇ ਕੁਐਸਚਨ ਲੈ ਕੇ ਆਈ ਹੈ, ਬਹੁਤ ਔਖੇ ਲੈ ਕੇ ਆਈ ਹੈ।
ਟਫ ਹੈ? ਮੈਨੂੰ ਤਾਂ ਨਾਰਮਲ ਜਿਹੇ ਲੱਗੇ ਸੀਗੇ।
ਅੱਜ ਤਿੰਨ ਕੁਐਸਚਨ ਨਹੀਂ, ਤਿੰਨ ਹੀ ਹੋਏ ਨਾ, ਬੁਰਾ ਹਾਲ ਕਰਤਾ ਅੱਗੇ, ਮਤਲਬ ਕਿ ਮਜ਼ਾ ਬੜਾ ਆਇਆ।
ਹਾਂਜੀ।